40 ਸਾਲਾ ਬਾਅਦ ਮਿਲੇਗਾ ਹਲਕਾ ਜਲਾਲਾਬਾਦ ਦੇ ਪਿੰਡਾਂ ਨੂੰ ਖੇਤੀ ਕਰਨ ਦੇ ਲਈ ਨਹਿਰੀ ਪਾਣੀ ਦੱਸਦੀ ਹੈ ਕਿ 23 ਕਰੋੜ 4 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ ਸੁਹੇਲੇ ਵਾਲਾ ਮਾਈਨਰ ਦਾ ਉਦਗਾਟਨ ਕਰਨ ਦੇ ਲਈ ਸਿੰਚਾਈ ਮੰਤਰੀ ਸ਼੍ਰੀ ਬ੍ਰਿੰਦਰ ਕੁਮਾਰ ਗੋਇਲ ਜਲਾਲਾਬਾਦ ਦੇ ਪਿੰਡ ਵੈਰੂ ਕੇ ਵਿਖੇ ਪਹੁੰਚੇ ਜਿੱਤੇ ਵ代ਕ ਜਗਦੀਪ ਕਮੋਜ਼ ਗੋਲਡੀ ਨਰਿੰਦਰਪਾਲ ਸਵਨਾ ਮੁਸਾਫਰ ਗੋਲਡੀ ਅਤੇ ਹੋਰ ਕਈ ਆਮ ਆਦਮੀ ਪਾਰਟੀ ਦੇ ਅਗੂ ਮੌਜੂਦ ਰਹੀ ਦੱਸਦੀ ਹੈ ਕਿ 23 ਕਰੋੜ 4 ਲੱਖ ਰੁਪਏ ਦੀ ਲਾਗਤ ਦੇ ਨਾਲ ਜਲਾਲਾਬਾਦ ਹਲਕੇ ਦੇ ਪਿੰਦੇ 12 ਪਿੰਡਾਂ ਨੂੰ ਮਿਲੇਗਾ ਨਹਿਰੀ ਪਾਣੀ ਇਹ ਜਿਹੜਾ ਅੱਜ ਸੋਹੇਲੇ ਵਾਲਾ ਮਾਈਨਰ ਹੈ ਉਹ ਬਣ ਕੇ ਤਿਆਰ ਹੋਇਆ ਤੇ ਉਹਦਾ ਅੱਜ ਸਾਡੇ ਮਾਣਯੋਗ ਐਮਐਲਏ ਸਾਹਿਬ ਗੋਲਦੀ ਕਮਪੋਜੀ ਤੇ ਸਾਡੇ ਗੋਲਦੀ ਮੁਸਾਫਰ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਸਾਰੇ ਵਰਕਰ ਸਾਹਿਬਾਨ ਤੇ ਸਪ੍ਰੈਸ ਵਾਲੇ ਵੀ ਹਾਜ਼ਰ ਹੋ ਅੱਜ ਇਹ ਦਾ ਘਟ ਗਿਆ ਇਹ 23 ਕਰੋੜ ਰੁਪਏ ਦਾ ਪ੍ਰੋਜੈਕਟ ਹੈ 23 ਕਰੋੜ ਦਾ ਪ੍ਰੋਜੈਕਟ ਹੈ ਇਹਦੇ ਵਿੱਚੋਂ ਅਸੀਂ 8 ਕਰੋੜ ਰੁਪਏ ਦੀ ਜਿਹੜੀ ਉਹ ਜ਼ਮੀਨ ਰਿਕਵਰ ਕੀਤੀ ਤੇ ਇਸ ਦੇ ਨਾਲ 10 ਪਿੰਡਾਂ ਦੇ 5500 ਏਕੜ ਜ਼ਮੀਨ ਨੂੰ ਪਾਣੀ ਲੱਗੇ ਹਰ ਜਿਹੜੀ ਸਰਵੇ ਹੈ ਜਿਹੜਾ ਉਹ 1980 ਦੇ ਵਿੱਚ ਹੋਇਆ ਸੀ ਮਤਲਬ ਕਹਿੰਦਾ ਕਿ 40-45 ਸਾਲਾਂ ਤੱਕ ਉਹ ਸਰਵੇ ਹੀ ਰਿਹਾ ਇੱਥੇ ਵੱਡੀਆਂ-ਵੱਡੀਆਂ ਹਸਤੀਆਂ ਰਹੀਆਂ ਜਿੱਤ ਕੇ ਜਾਂਦੀਆਂ ਰਹੀਆਂ ਜਿਨ੍ਹਾਂ ਦੇ ਇੱਕ ਇਸ਼ਾਰੇ ਤੇ ਸਾਰਾ ਪੰਜਾਬ ਚੱਲਦਾ ਸੀ ਉਹ ਵੀ ਇੱਥੇ ਜਿੱਤ ਕੇ ਜਾਂਦੇ ਰਹੇ ਪਰ ਅਫਸੋਸ ਦੀ ਗੱਲ ਇਹ ਹੈ ਕਿ 40-45 ਸਾਲ ਸਰਵੇ ਦੇ ਵਿੱਚ ਹੀ ਲਟਕਦਾ ਰਿਹਾ ਕੰਮ ਤੇ ਸਾਡੇ ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ ਪਹਿਲੇ ਦਿਨ ਤੋਂ ਲੱਗੇ ਇਸ ਤੇ ਵੀ ਮੈਂ ਖੇਤਾਂ ਨੂੰ ਪਾਣੀ ਦੇਣਾ 5500 ਏਕੜ ਜ਼ਮੀਨ ਨੂੰ ਜਿੰਨਾ ਲੋਕਾਂ ਨੇ ਆਸ ਮਗਾ ਦਿੱਤੀ ਉਮੀਦ ਖਤਮ ਹੋ ਗਈ ਸੀ ਕਿ ਸਾਡੇ ਪਾਣੀ ਕਿੱਥੋਂ ਲੱਗਣਾ ਉਹ ਆਸ ਹੈ ਜਿਹੜੀ ਇਹਨਾਂ ਨੇ ਸਾਡੇ ਸਾਥੀਆਂ ਨੇ ਜਗਾਈ ਹੈ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡਾ ਟੀਚਾ ਇਹ ਹੈ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ ਹੈ ਤੇਲਾਂ ਤੱਕ ਪਾਣੀ ਪਹੁੰਚਾਉਣਾ ਜਦੋਂ ਅਸੀਂ ਸ਼ੁਰੂ ਦੇ ਵਿੱਚ ਇਹ ਗੱਲ ਕਰਦੇ ਸੀ ਤਾਂ ਦੂਜੀਆਂ ਪਾਰਟੀਆਂ ਦੇ ਲੋਕ ਹੱਸਿਆ ਕਰਦੇ ਸੀ ਪਰ ਅੱਜ ਤੁਹਾਡੇ ਸਾਹਮਣੇ ਆ ਸਾਰਾ ਕਿ ਅਸੀਂ ਤੇਲਾਂ ਤੱਕ ਪਾਣੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਇਸ ਤੋਂ ਬਿਨਾ ਜਿੱਥੇ ਵੀ ਕਿਤੇ ਲੋੜ ਹੈ ਜਿੱਥੇ ਵੀ ਐਮਐਲਏ ਸਾਹਿਬ ਸਾਡੇ ਦੋਨੇ ਖੜੇ ਆ ਜਿੱਥੇ ਕਿਤੇ ਖਾਲੇ ਬਾਨੇ ਨੇ ਸੂਏ ਟੁੱਟੇ ਨੇ ਕਿਉਂਕਿ ਪਿਛੋਕੜ ਇਹ ਹੈ ਕਿ ਸਾਡੇ ਡੈਮਾਂ ਦਾ ਪਾਣੀ 63% ਵਰਤਿਆ ਜਾਂਦਾ ਤੇ 32% ਪਾਣੀ ਵਰਤੇ ਨਹੀਂ ਜਾਂਦਾ ਸੀ। ਹਰ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਸੀ। ਸੋ ਇਸੇ ਕਰਕੇ ਮੈਂ ਕਹਿ ਸਕਦਾ ਕਿ ਜੋ ਅੰਡਰਗਰਾਊਂਡ ਵਾਟਰ ਹੈ ਧਰਤੀ ਹੇਠਲਾ ਪਾਣੀ نیچے ਦੀ نیچے ਜਾ ਰਿਹਾ ਉਹਦੇ ਲਈ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨੇ। ਇਸ ਲਈ ਜ਼ਿੰਮੇਵਾਰ ਨੇ ਕਿ ਉਹਨਾਂ ਨੇ ਜੋ ਸਹੀ ਡੈਮਾਂ ਦਾ ਪਾਣੀ ਸੀ ਖੇਤਾਂ ਨੂੰ ਲੱਗਣਾ ਚਾਹੀਦਾ ਸੀ। ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਕੋਈ ਸੂਏ ਨਹੀਂ ਬਣਾਈ ਕੋਈ ਨਹਿਰਾਂ ਨਹੀਂ ਬਣਾਈਆਂ ਕੋਈ ਖਾਲ ਨਹੀਂ ਬਣਾਈ ਕੋਈ ਅੰਡਰਗਰਾਉਂਡ ਪਾਈਪ ਨਹੀਂ ਪਾਏ ਅਸੀਂ ਜੋ 400 ਕਰੋੜ ਰੁਪਏ ਦਾ ਬਜਟ ਸੀ ਅਸੀਂ 2200 ਕਰੋੜ ਦਾ ਬਜਟ ਕਰਤਾ ਅਸੀਂ ਸਭ ਤੋਂ ਪਹਿਲ ਦੇ ਆਧਾਰ ਤੇ ਖੇਤਾਂ ਨੂੰ ਪਾਣੀ ਲਾਉਣ ਤੇ ਲੱਗੇ ਹੋਏ ਆ ਅਸੀਂ ਇਸ ਗੱਲ ਦੇ ਵਿੱਚ ਕਾਮਯਾਬੀ ਹੋ ਰਹੇ ਆ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਤੇ ਬਾਕੀ ਮੈਂ ਤੁਹਾਡੇ ਮਾਧਮ ਦੇ ਰਹੀਂ ਲੋਕਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹਣਾ ਇਹ ਅੱਜ ਪੰਜਾਬ ਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਗਰਾਊਂਡ ਵਾਟਰ ਨੂੰ ਬਚਾਉਂਦੀ ਹੈ ਕਿਉਂਕਿ ਧਰਤੀ ਹੇਠਲਾ ਪਾਣੀ 2037 ਤੱਕ ਅਸੀਂ 300 ਮੀਟਰ ਡੂੰਘੇ ਚਲ ਜਾਵਾਂਗੇ ਤੇ ਇਹ ਪੀਣ ਵਾਲਾ ਪਾਣੀ ਨਹੀਂ ਰਹਿਣਾ ਸੋ ਪਾਣੀ ਦੀ ਜਿੰਨੀ ਬਚਤ ਹੋ ਸਕੇ ਉਹ ਬਚਤ ਕਰੋ ਪਾਣੀ ਨੂੰ ਫਜ਼ੂਲ ਨਾ ਬਹਾਓ ਬਹੁਤ ਸਕੀਮਾਂ ਨੇ ਸਾਡੀ ਸਰਕਾਰ ਕੋਲੇ ਸਾਡੇ ਵਿਭਾਗ ਕੋਲੇ ਜੇ ਕੋਈ ਆਪਣੇ ਖੇਤਾਂ ਦੇ ਵਿੱਚ ਨਿਜੀ ਤੌਰ ਤੇ ਵੀ ਪਾਏ ਪਾਉਣਾ ਚਾਹੁੰਦਾ ਹੈ ਉਹਦੇ ਲਈ ਸਬਸਿਡੀ ਹੈ ਸਿੰਪਰਿੰਕਲ ਦੇ ਸਬਸਿਡੀ ਹੈ ਡਿੱਪ ਸਿਸਟਮ ਦੇ ਲਈ ਸਬਸਿਡੀ ਹੈ ਸੋ ਇਹ ਸਰਕਾਰਾਂ ਦੇ ਜੋ ਲਾਭ ਦਿੱਤੇ ਹੋਏ ਨੇ ਉਹਦਾ ਫਾਇਦਾ ਲੋਕ ਠਾਣ ਪਾਣੀ ਦੀ ਵੱਧ ਤੋਂ ਵੱਧ ਬਚਤ ਕਰਨ ਸੋ ਅੱਜ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਦਸਾਂ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਲੱਖ ਲੱਖ ਵਧਾਈ ਦਿਨਾ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਗੋਲਦੀ ਕੰਬੋਜੀ ਦਾ ਜਿਨ੍ਹਾਂ ਦੇ ਅਨਥਕ ਮਿਹਨ ਦੇ ਸਦਕਾ ਅੱਜ ਇਹ ਦਿਨ ਨਸੀਬ ਹੋਇਆ ਤੇ ਲੋਕਾਂ ਨੂੰ ਇਹ ਪਾਣੀ ਮਿਲੇ ਸਰ ਲਾਸਟ ਟਾਈਮ ਤੁਸੀਂ ਆਏ ਸੀ ਜਿਹੜੇ ਪੋਟਾਸ਼ ਵਾਲੇ ਏਰੀਏ ਦਾ ਦੌਰਾ ਕਰਕੇ ਗਏ ਸੀ ਉਹ ਕਦੋਂ ਤੱਕ ਨ ਪ੍ਰੋਜੈਕਸ਼ਨ ਹੋਉਣੀ ਪਈ ਉਹ ਪ੍ਰੋਜੈਕਟ ਜੀ 4 ਸਰਵੇ ਜਿਹੜਾ ਹੋ ਚੁੱਕਿਆ ਹੈ ਇਸ ਤੋਂ ਬਾਅਦ ਜੀ 3 ਤੇ ਜੀ 2 ਸਰਵੇ ਹੋਣੇ ਨੇ ਮੈਂ ਮਾਈਨਿਸ ਮਿਨਿਸਟਰ ਆਫ ਇੰਡੀਆ ਨਾਲ ਮੀਟਿੰਗ ਦਾ ਸਮਾਂ ਮੰਗਿਆ ਹੋਇਆ ਹੈ 5-4 ਦਿਨ ਦੇ ਵਿੱਚ ਅਸੀਂ ਉੱਥੇ ਜਾਵਾਂਗੇ ਕਿਉਂਕਿ ਇਹ ਜੋ ਸਰਵੇ ਕਰ ਰਹੇ ਨੇ ਉਹ ਸੈਂਟਰਲ ਗਵਰਨਮੈਂਟ ਕਰਦੀ ਹੈ ਉਹਨਾਂ ਨਾਲ ਮੇਰੀ ਮੀਟਿੰਗ ਪਹਿਲਾਂ ਉੜੀਸਾ ਦੇ ਵਿੱਚ ਹੋਈ ਸੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਸੋ ਅਸੀਂ ਕੁਝ ਦਿਨਾਂ ਦੇ ਵਿੱਚ ਉੱਥੇ ਜਾ ਕੇ ਜੀ3 ਤੇ ਜੀ2 ਸਰਵੇ ਦੀ ਗੱਲ ਕਰਾਂਗੇ ਤੇ ਬਹੁਤ ਛੇਤੀ ਮੈਨੂੰ ਲੱਗਦਾ ਹੈ ਕਿ ਅਸੀਂ ਇਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ